ਤੁਸੀਂ ਦੁਨੀਆ ਦੇ ਵਿੱਚ ਜੰਗਾਂ ਬਹੁਤ ਦੇਖੀਆਂ ਹੋਣਗੀਆਂ ਤੇ ਸਭ ਤੋਂ ਵੱਡੀ ਜੰਗ ਕਿਹੜੀ ਹੈ? ਆਪ ਜੀ ਹੈਰਾਨ ਹੋਵੋਗੇ ਕਿ ਭਾਈ ਸਾਹਿਬ ਅੱਜ ਕਿਹੜੀ ਵੱਡੀ ਜੰਗ ਹੈ? ਦੋ ਵੱਡੀਆਂ ਜੰਗਾਂ ਸੰਸਾਰ ਦੀਆਂ ਜੰਗਾਂ ਹੋਈਆਂ ਨੇ, ਇਸ ਤੋਂ ਵੀ ਵੱਡੀ ਜੰਗ ਹੈ, ਬਹੁਤ ਵੱਡੀ ਜੰਗ ਹੈ। ਉਸ ਜੰਗ ਤੋਂ ਵੱਡੀ ਜੰਗ ਹੀ ਕੋਈ ਨਹੀਂ ਹੋ ਸਕਦੀ। ਤੇ ਉਹ ਜੰਗ ਪਤਾ ਕਿਹੜੀ ਹੈ? ਸਾਡੇ ਮਨ ਦੇ ਨਾਲ ਹੈ ਜੰਗ। ਉਹ ਆਪਣੇ ਆਪ ਨਾਲ ਲੜਨਾ ਹੈ। ਅਸੀਂ ਦੁਨੀਆ ਨਾਲ ਲੜੇ, ਕਿਸਾਨ ਕਿਸਾਨ ਦੇ ਨਾਲ ਵੱਟ ਬੰਨੇ ਕਰਕੇ ਲੜਿਆ, ਦੁਕਾਨਦਾਰ ਦੁਕਾਨਦਾਰ ਦੇ ਨਾਲ ਦੁਕਾਨ ਕਰਕੇ ਲੜਿਆ, ਕੋਈ ਬਿਜ਼ਨਸ ਕਰਕੇ ਲੜਿਆ, ਕੋਈ ਜਰ ਕਰਕੇ ਲੜਿਆ, ਕੋਈ ਜੋਰੂ ਕਰਕੇ ਲੜਿਆ ਤੇ ਕੋਈ ਜ਼ਮੀਨ ਕਰਕੇ ਲੜਿਆ। ਕੋਈ ਵਿਰਲਾ ਹੈ ਜਿਹੜਾ ਪੰਜਾਂ ਚੋਰਾਂ ਦੀ ਜੰਗ ਜਿੰਨੇ ਮਨ ਦੇ ਨਾਲ ਕੀਤੀ। ਸਤਿਗੁਰੂ ਜੀ ਕਹਿੰਦੇ ਨੇ, ਮਨ ਹੀ ਨਾਲ ਝਗੜਾ, ਮਨ ਹੀ ਨਾਲ ਸੱਥ, ਮਨ ਹੀ ਮੰਝ ਸਮਾਏ, ਵਿਣ ਮਣੈ ਜੇ ਹੋਰੀ ਨਾਲ ਲੁੱਝਣਾ। ਤੂੰ ਲੜਨਾ ਤੇ ਮਨ ਨਾਲ ਲੜਨਾ, ਦੁਨੀਆ ਨਾਲ ਕਿਉਂ ਲੜਦਾ ਹੈ? ਬੰਦਾ ਤੇ ਸਾਰੀ ਜ਼ਿੰਦਗੀ ਦੁਨੀਆ ਨਾਲ ਕੁਲਝਦਾ ਰਹਿੰਦਾ ਹੈ। ਗੱਲ ਉਸ ਦਿਨ ਬਣੇਗੀ ਜਿਸ ਦਿਨ ਮਨ ਨਾਲ ਲੜਾਂਗੇ। ਜਿਸ ਦਿਨ ਬੰਦਾ ਮਨ ਨਾਲ ਲੜਨ ਲੱਗ ਗਿਆ ਨਾ, ਫਿਰ ਪਤਾ ਲੱਗੇਗਾ ਕਿ ਮੈਥੋਂ ਤੇ ਬੁਰਾ ਹੀ ਕੋਈ ਨਹੀਂ ਹੈ। ਤੂੰ ਵੇਖੈਂ ਹਉ ਮੁੱਕਰਾਂ ਹਉ ਕਪਟੀ ਤੂੰ ਅੰਤਰਜਾਮੀ। ਭਾਈ ਗੁਰਦਾਸ ਜੀ ਦੀ ਪੰਕਤੀ ਫਿਰ ਜ਼ਰੂਰ ਚੇਤੇ ਆਏਗੀ। ਰੱਬ ਜੀ, ਮਨ ਨਾਲੋਂ ਵੱਡਾ ਕੋਈ ਲੜਾਈ ਨਹੀਂ ਹੈ। ਜਿੰਨੀ ਵੱਡੀ ਜੰਗ ਅਸੀਂ ਮਨ ਨਾਲ ਲੜਨੀ ਹੈ, ਜਿਹੜਾ ਇਹ ਜੰਗ ਜਿੱਤ ਗਿਆ ਉਹਨੂੰ ਦੁਨੀਆ ਨਾਲ ਲੜਨ ਦੀ ਲੋੜ ਨਹੀਂ, ਦੁਨੀਆ ਆਪਣੇ ਆਪ ਉਹਦੇ ਵੱਸ ਵਿੱਚ ਹੋ ਜਾਏਗੀ।